ਵਿਆਹ ਤੋਂ ਖੁਸ਼ੀ-ਖੁਸ਼ੀ ਘਰ ਨੂੰ ਵਾਪਸ ਆ ਰਹੇ ਪੰਜ ਦੋਸਤ, ਜੋ ਕਿ ਕਾਰ ਦੇ ਵਿੱਚ ਵੀ ਪੰਜਾਬੀ ਗਾਣਿਆਂ ਨੂੰ ਉੱਚੀ ਲਗਾ ਕੇ ਨੱਚਦੇ ਟੱਪਦੇ ਵਾਪਸ ਆ ਰਹੇ ਸਨ। ਉਹਨਾਂ ਦੇ ਨਾਲ ਇੱਕ ਭਿਆਨਕ ਹਾਦਸਾ ਹੋਇਆ, ਪਰ ਇਸ ਹਾਦਸੇ ਤੋਂ ਠੀਕ ਕੁਝ ਮਿੰਟ ਪਹਿਲਾਂ ਹੀ ਉਹਨਾਂ ਦੇ ਵੱਲੋਂ ਵੀਡੀਓ ਬਣਾਈ ਜਾ ਰਹੀ ਸੀ, ਜਿਸ ਦੇ ਵਿੱਚ ਉਹ ਸਾਰੇ ਹੱਸਦੇ ਨੱਚਦੇ ਹੋਏ ਦਿਖਾਈ ਦੇ ਰਹੇ ਨੇ ਅਤੇ ਨਾਲ ਹੀ ਪੰਜਾਬੀ ਗਾਣੇ ਤੇ ਵੀ ਉਹ ਡਾਂਸ ਕਰਦੇ ਦਿਖੇ। ਪਤਾ ਲੱਗਿਆ ਕਿ ਇਸ ਸਮੇਂ ਗੱਡੀ ਦੀ ਸਪੀਡ ਕਾਫੀ ਜ਼ਿਆਦਾ ਤੇਜ਼ ਸੀ ਅਤੇ ਇਸੇ ਦੇ ਚਲਦੇ ਹੋ ਸਕਦਾ ਹੈ ਕਿ ਇਹ ਹਾਦਸਾ ਵੀ ਹੋਇਆ ਹੋਵੇ। ਹੁਸ਼ਿਆਰਪੁਰ ਦੇ ਵਿੱਚ ਸ਼ੁੱਕਰਵਾਰ ਦੇਰ ਰਾਤ ਨੂੰ ਸੜਕ ਹਾਦਸੇ ਦੇ ਵਿੱਚ ਪੰਜ ਨੌਜਵਾਨ, ਜੋ ਕਿ ਆਪਸ ਦੇ ਵਿੱਚ ਦੋਸਤ ਸੀ, ਜਿੰਦਾ ਜਲਨ ਤੋਂ ਬਾਅਦ ਉਹਨਾਂ ਦੀ ਜਾਨ ਗਈ ਹੈ। ਇਹ ਸਾਰੇ ਹੀ ਕਾਰ ਦੇ ਵਿੱਚ ਸਵਾਰ ਸੀ। ਦੱਸ ਦਈਏ ਕਿ ਇਹਨਾਂ ਦੀ ਗੱਡੀ ਜਲੰਧਰ ਤੋਂ ਪਠਾਨਕੋਟ ਹਾਈਵੇ ਤੇ ਦਸੂਹਾ ਦੇ ਕੋਲ ਟਰੱਕ ਦੇ ਨਾਲ ਟਕਰਾਈ ਹੈ। ਟਰੱਕ ਨੇ ਪਿੱਛੇ ਤੋਂ ਆ ਕੇ ਇਸ ਨੂੰ ਟੱਕਰ ਮਾਰੀ ਹੈ। ਹਾਦਸੇ ਤੋਂ ਠੀਕ 20 ਮਿੰਟ ਪਹਿਲਾਂ ਨੌਜਵਾਨ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਸੀ। ਉਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਲੰਧਰ ਪਠਾਨਕੋਟ ਹਾਈਵੇ ਤੇ ਉਹ ਜਾ ਰਹੇ ਨੇ ਅਤੇ ਕਾਰ ਦੀ ਸਪੀਡ ਕਰੀਬ 130 ਕਿਲੋਮੀਟਰ ਹੈ। ਵੀਡੀਓ ਦੇ ਵਿੱਚ ਤੇਜ਼ ਆਵਾਜ਼ ਦੇ ਵਿੱਚ ਪੰਜਾਬੀ ਗਾਣੇ ਚੱਲ ਰਹੇ ਨੇ ਅਤੇ ਇਸੇ ਗਾਣੇ ਤੇ ਪੰਜੋਂ ਦੋਸਤ ਨੱਚਦੇ ਨਜ਼ਰ ਆਏ। ਇਸ ਤੋਂ ਬਾਅਦ ਇੱਕ ਵੱਡਾ ਹਾਦਸਾ ਹੋਇਆ। ਐਕਸੀਡੈਂਟ ਤੋਂ ਬਾਅਦ ਕਾਰ ਦੇ ਵਿੱਚ ਇੱਕ ਧਮਾਕਾ ਹੋਇਆ, ਜਿਸ ਤੋਂ ਬਾਅਦ ਉਸ ਨੂੰ ਅੱਗ ਲੱਗ ਗਈ। ਹਾਦਸੇ ਤੋਂ ਬਾਅਦ ਪਤਾ ਲੱਗਦਾ ਹੈ ਕਿ ਭਾਵੇਂ ਟਰੱਕ ਚਾਲਕ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਉੱਥੋਂ ਕੁਝ ਦੂਰੀ ਤੇ ਜਾ ਕੇ ਹੀ ਉਸ ਦਾ ਟਰੱਕ ਵੀ ਝਾੜੀਆਂ ਵੱਲ ਨੂੰ ਪਲਟ ਗਿਆ। ਡਰਾਈਵਰ ਨੂੰ ਗੰਭੀਰ ਰੂਪ ਦੇ ਨਾਲ ਸੱਟਾਂ ਲੱਗੀਆਂ, ਜਿਸ ਨੂੰ ਕਿ ਲੋਕਾਂ ਦੇ ਵੱਲੋਂ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਇਹ ਸਾਰੇ ਹੀ ਜਲੰਧਰ ਦੇ ਰਹਿਣ ਵਾਲੇ ਸਨ। ਇਹਨਾਂ ਦੀ ਪਹਿਚਾਣ ਰਿਸ਼ਭ, ਇੰਦਰਜੀਤ, ਰਾਜੂ ਅਤੇ ਅਭੀ ਨਿਵਾਸੀ ਭਾਰਗਵ ਕੈਂਪ ਅਤੇ ਅੰਕਿਤ ਕੁਮਾਰ ਨਿਵਾਸੀ ਘਾਸ ਮੰਡੀ ਦੇ ਰੂਪ ਦੇ ਵਿੱਚ ਕੀਤੀ ਗਈ ਹੈ। ਇਹ ਸਾਰੇ ਹੀ ਕਾਰ ਦੇ ਵਿੱਚ ਪਠਾਨਕੋਟ ਤੋਂ ਆਪਣੇ ਘਰ ਨੂੰ ਵਾਪਸ ਆ ਰਹੇ ਸਨ। ਫਿਲਹਾਲ ਪੁਲਿਸ ਦੇ ਵੱਲੋਂ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ ਅਭੇ ਘਰ ਦਾ ਇਕਲੌਤਾ ਪੁੱਤ ਸੀ, ਉਸ ਦੀ ਇੱਕ ਭੈਣ ਹੈ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਿੰਜ ਉਹ ਹੋਟਲ ਮੈਨੇਜਮੈਂਟ ਦਾ ਕੋਰਸ ਕਰ ਰਿਹਾ ਸੀ। ਖਾਸੀਆਂ ਉਮੀਦਾਂ ਪਰਿਵਾਰ ਨੂੰ ਆਪਣੇ ਪੁੱਤ ਤੋਂ ਸੀ, ਪਰ ਉਸ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰ ਗਈ। ਅਭੀ ਦੀ ਮਾਤਾ ਰੋਂਦੇ ਹੋਏ ਕਹਿ ਰਹੀ ਸੀ ਕਿ ਪਤਾ ਨਹੀਂ ਭਗਵਾਨ ਨੇ ਕੀ ਹਨੇਰੀ ਲਿਆਤੀ ਉਸ ਦੇ ਬੇਟੇ ਤੇ, ਕੋਈ ਇੱਕ ਵਾਰ ਦੁਬਾਰਾ ਜਾ ਕਰ ਦੇਖ ਲਵੇ, ਕਿਤੇ ਮੇਰਾ ਬੇਟਾ ਜਿੰਦਾ ਹੀ ਨਾ ਹੋਵੇ। ਮ੍ਰਿਤਕ ਅਭੀ, ਜਿਸ ਦੀ ਉਮਰ 22 ਸਾਲ ਦੀ ਹੈ, ਉਸ ਦੇ ਮਾਸੜ ਦੇ ਵੱਲੋਂ ਦੱਸਿਆ ਗਿਆ ਕਿ ਉਹ ਘਰ ਤੋਂ ਵਿਆਹ ਦਾ ਕਹਿ ਕੇ ਗਿਆ ਹੋਇਆ ਸੀ। ਸ਼ੁੱਕਰਵਾਰ ਨੂੰ ਘਰੋਂ ਨਿਕਲਿਆ ਸੀ ਵਿਆਹ ਤੇ ਜਾਣ ਦੇ ਲਈ ਅਤੇ ਉਸਨੇ ਕਿਹਾ ਕਿ ਮੈਂ ਇਕੱਲਾ ਨਹੀਂ, ਸਗੋਂ ਚਾਰ ਦੋਸਤ ਵੀ ਨਾਲ ਨੇ। ਉਹ ਸਾਰੇ ਹੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾਂਦੇ ਨੇ। ਰਾਤ ਕਰੀਬ 11:30 ਵਜੇ ਹਸਪਤਾਲ ਤੋਂ ਪਰਿਵਾਰਕ ਮੈਂਬਰਾਂ ਨੂੰ ਫੋਨ ਆਇਆ ਕਿ ਤੁਹਾਡੇ ਪੁੱਤ ਦਾ ਐਕਸੀਡੈਂਟ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਉੱਥੇ ਜਾ ਕੇ ਦੇਖਿਆ ਤਾਂ ਮੁੰਡਾ ਇਸ ਦੁਨੀਆ ਤੋਂ ਚੱਲ ਵਸਿਆ ਸੀ।
ਇਸ ਮੌਕੇ ਤੇ ਮੌਜੂਦ ਉੱਥੇ ਲੋਕਾਂ ਦੇ ਵੱਲੋਂ ਦੱਸਿਆ ਗਿਆ, ਜਿਨ੍ਹਾਂ ਦਾ ਨਾਮ ਗੁਰਮੀਤ ਸਿੰਘ ਹੈ, ਕਿ ਕਿੰਜ ਉਹਨਾਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਕਾਰ ਦੇ ਵਿੱਚ ਸਵਾਰ ਨੌਜਵਾਨ ਜੋ ਕਿ ਮੁਕੇਰੀਆਂ ਤੋਂ ਦਸੂਹਾ ਵੱਲ ਨੂੰ ਆ ਰਹੇ ਸਨ, ਜਦੋਂ ਉਹ ਉੱਚੀ ਬੱਸੀ ਦੇ ਕੋਲ ਪਹੁੰਚੇ ਤਾਂ ਦੇਖਿਆ ਕਿ ਜਲੰਧਰ ਨੰਬਰ ਦੀ ਗੱਡੀ ਦੇ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਨੇ। ਉਹਨਾਂ ਦੀ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਹੋਇਆ। ਇੰਜ ਜਾਪਦਾ ਸੀ ਕਿ ਕੁਝ ਮਿੰਟ ਪਹਿਲਾਂ ਹੀ ਇਹ ਸਾਰੀ ਦੁਰਘਟਨਾ ਵਾਪਰੀ ਹੈ। ਇਸ ਦੇ ਵਿੱਚ ਉਹਨਾਂ ਚਾਰ ਜਣਿਆਂ ਨੂੰ ਬਾਹਰ ਕੱਢਿਆ, ਜਿਨ੍ਹਾਂ ਦੇ ਵਿੱਚੋਂ ਦੋ ਦੀ ਜਾਨ ਮੌਕੇ ਤੇ ਜਾ ਚੁੱਕੀ ਸੀ ਅਤੇ ਬਾਕੀਆਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭੇਜ ਦਿੱਤਾ ਗਿਆ। ਪਰ ਬਾਅਦ ਦੇ ਵਿੱਚ ਖਬਰ ਆਈ ਹੈ ਕਿ ਕਿੰਜ ਪੰਜ ਦੇ ਪੰਜ ਦੋਸਤ ਖਤਮ ਹੋ ਚੁੱਕੇ ਨੇ। ਗੁਰਮੀਤ ਸਿੰਘ ਨੇ ਦੱਸਿਆ ਕਿ ਸਾਰਿਆਂ ਨੂੰ ਹਸਪਤਾਲ ਭੇਜਣ ਤੋਂ ਬਾਅਦ ਉਹ ਉੱਥੋਂ ਨਿਕਲੇ ਤਾਂ ਕਰੀਬ 500 ਮੀਟਰ ਦੀ ਦੂਰੀ ਤੇ ਹੀ ਪਹੁੰਚੇ ਹੋਣਗੇ, ਜਿੱਥੇ ਇੱਕ ਝਾੜੀਆਂ ਦੇ ਵਿੱਚ ਟਰੱਕ ਪਲਟਿਆ ਹੋਇਆ ਸੀ। ਇਸ ਦਾ ਡਰਾਈਵਰ ਉੱਥੇ ਹੀ ਫਸਿਆ ਹੋਇਆ ਸੀ, ਜਿਸ ਨੂੰ ਉੱਥੋਂ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ ਅਤੇ ਇਹੀ ਜਾਪਦਾ ਸੀ ਕਿ ਇਹ ਟਰੱਕ ਚਾਲਕ ਪਹਿਲਾਂ ਕਾਰ ਨੂੰ ਟੱਕਰ ਮਾਰਨ ਤੋਂ ਬਾਅਦ ਤੇਜ਼ੀ ਦੇ ਨਾਲ ਇੱਥੋਂ ਲੰਘਣ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਮੌਕੇ ਤੇ ਪੁਲਿਸ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਹ ਮੌਕੇ ਤੇ ਪਹੁੰਚੇ, ਉਹਨਾਂ ਨੇ ਹਾਦਸੇ ਦੇ ਵਿੱਚ ਸਾਰੇ ਵਾਹਨਾਂ ਨੂੰ ਜਿਹੜੇ ਕਿ ਖਰਾਬ ਹੋ ਚੁੱਕੇ ਸੀ ਜ਼ਬਤ ਕੀਤੇ, ਮ੍ਰਿਤਕਾਂ ਦੀ ਪਹਿਚਾਣ ਦੱਸੀ ਅਤੇ ਕੇਸ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ।
ਜੀ, ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕਿਵੇਂ ਹਾਦਸਾ ਵੀਰੇ, ਕੀ ਜਾਣਕਾਰੀ ਹੈ?
ਮੈਂ ਇਦਾਂ ਭਾਜੀ, ਮੈਂ ਮੁਕੇਰੀਆਂ ਸਾਈਡ ਤੋਂ ਆ ਰਿਹਾ ਸੀ ਹੁਣੇ। ਆਪਾਂ ਜਿੱਦਾਂ ਹੀ ਇੱਥੇ ਉੱਚੀ ਬਸੀ ਐਮਏ ਦੇ ਵਿਚਕਾਰ ਪਹੁੰਚੇ, ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ। ਸ਼ਾਇਦ ਸਾਡੇ ਤੋਂ 1-2 ਮਿੰਟ ਪਹਿਲੇ ਐਕਸੀਡੈਂਟ ਹੋਇਆ ਸੀ ਤੇ ਇਹਦੇ 'ਚ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ। ਉਹਨਾਂ 'ਚ ਦੋ ਅਸੀਂ ਦੇਖਿਆ ਡੈੱਡ ਸੀਗੇ। ਉਸੇ ਵੇਲੇ ਹੀ ਦਸੂਹਾ ਪੁਲਿਸ ਸਟੇਸ਼ਨ ਫੋਨ ਲਾਇਆ। ਇਹ ਬੰਦੇ ਸਾਰੇ ਰਾਹਗੀਰ ਦੂਰ ਦੇ ਸੀ, ਆਪਾਂ ਲੋਕਲ ਹੋਣ ਦੇ ਨਾਂ ਤੇ ਫੋਨ ਲਾਇਆ। ਇਹਨਾਂ ਲਈ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਐਂਬੂਲੈਂਸ ਪਹੁੰਚ ਗਈ। ਇੱਕ ਬੰਦੇ ਦੀ ਹਾਲਤ ਥੋੜੀ ਠੀਕ ਹੈ, ਉਹਨੂੰ ਤੇ ਅਸੀਂ ਰਿਕਵਰ ਕਰਕੇ ਭੇਜਤਾ। ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ। ਉਸ ਤੋਂ ਬਾਅਦ ਇੱਕ ਟਰੱਕ ਇੱਥੋਂ ਕੋਈ ਅੱਧਾ ਕੁ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ। ਜਦੋਂ ਉਹਨੂੰ ਅਸੀਂ ਜਾ ਕੇ ਦੇਖਿਆ, ਉਹਦੇ 'ਚ ਇੱਕ ਬੰਦਾ ਫਸਿਆ ਸੀ ਜੋ ਕਿ ਠੀਕ ਹਾਲਤ 'ਚ ਸੀ ਪਰ ਜ਼ਖਮੀ ਸੀਗਾ। ਫਿਰ ਉਹਨੂੰ ਅਸੀਂ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ। ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜ਼ਿਆਦਾ ਲੱਗੀ ਹੈ। ਇਹਨਾਂ ਚੋਂ ਮੈਨੂੰ ਲੱਗਦਾ ਵੀ ਚਾਰ ਬੰਦੇ ਮੌਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਮੋਚਰੀ 'ਚ।
ਕੀ ਲੱਗਦਾ ਵੀ ਹਾਦਸਾ ਕਿੰਨੇ ਹੋਇਆ ਹੋਵੇਗਾ ਵੀਰੇ?
ਹਾਦਸੇ ਦੀ ਕੋਈ ਸਮਝ ਨਹੀਂ ਆਉਂਦੀ ਜੀ। ਟਰੱਕ ਕਿਸੇ ਹੋਰ ਡਾਇਰੈਕਸ਼ਨ 'ਚ ਪਿਆ, ਗੱਡੀ ਕਿਸੇ ਹੋਰ ਡਾਇਰੈਕਸ਼ਨ 'ਚ ਹੈ ਤੇ ਗੱਡੀ ਸ਼ਾਇਦ ਸੀਐਨਜੀ ਹੈ, ਨਾਲ ਹੀ ਬਲਾਸਟ ਹੋ ਗਈ। ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਹੋਣ ਕਰਕੇ ਬਾਹਰ ਡਿੱਗੇ ਆ ਕੇ ਜਾਂ ਨਿਕਲ ਗਏ ਸੀਗੇ ਤੇ ਨਾਲ ਹੀ ਬੰਦੇ ਖਤਮ ਹੀ ਸੀਗੇ ਲਗਭਗ ਜੀ।
ਠੀਕ ਹੈ ਜੀ, ਮੈਂ ਉਹਦਾ ਮਾਸੜ ਹਾਂ। ਉਹ ਕਿਤੇ ਕੱਲ੍ਹ ਇੱਧਰੋਂ ਕਿਤੇ ਗਏ ਨੇ, ਵਿਆਹ 'ਤੇ ਗਏ ਆ।
ਜੀ।
ਵਿਆਹ 'ਤੇ ਗਏ ਆ, ਸਾਨੂੰ ਮੁੰਡਾ ਕਹਿੰਦਾ ਵਿਆਹ ਜਾਣਾ ਸੀ ਕਿ ਚਲੋ ਜਾਂਦੇ ਆ।
ਜੀ।
ਸਾਨੂੰ ਕਰੀਬ 11:30 ਵਜੇ ਸਾਨੂੰ ਫੋਨ ਆਇਆ ਵਾ ਵੀ ਇੱਦਾਂ ਦਾ ਹਸਪਤਾਲ ਤੋਂ ਮਤਲਬ ਪੁਲਿਸ ਵਾਲਿਆਂ ਦਾ ਵੀ ਇਹ ਤੁਹਾਡੇ ਬੱਚੇ ਆ, ਤੁਸੀਂ ਆਓ ਵੀ ਮਤਲਬ ਆ ਕੇ ਦੇਖੋ ਤੁਹਾਡਾ ਐਕਸੀਡੈਂਟ ਜਿਹਾ ਹੋਇਆ।
ਜੀ।
ਜਦੋਂ ਉੱਥੇ ਜਾ ਕੇ ਗਏ ਆ, ਮੇਰਾ ਮਤਲਬ ਸੰਧੂ ਸਾਹਿਬ ਆ, ਉੱਥੇ ਰਾਤ ਨੂੰ ਗਏ ਆ, ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਕਿਹਾ ਵੀ ਇਹ ਡੈੱਡ ਬੱਚੇ ਤੁਹਾਡੇ ਡੈੱਡ ਹੋ ਗਏ।
ਅੱਛਾ ਜੀ।
ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਜਾ ਕੇ ਪੂਰਾ, ਹਾਂ ਵੀ ਉਹਨਾਂ ਨੂੰ ਮੈਂ ਹਜੇ ਇੱਥੇ ਹੀ ਹਾਂ, ਉਹ ਹਜੇ ਵੀ ਉੱਥੇ ਹੀ ਹੈਗੇ ਨੇ ਵੀ ਜਾ ਕੇ ਹਸਪਤਾਲ ਦੇ ਵਿੱਚ ਥਾਣੇ ਦੇ 6 'ਚ ਹੈਗੇ ਨੇ।
ਜੀ।
ਹਜੇ ਤੱਕ ਸਾਨੂੰ ਕੁਛ ਵੀ ਨਹੀਂ ਪਤਾ ਲੱਗਿਆ ਹੈਗਾ ਪੂਰਾ ਰਾਤ ਨੂੰ।
ਕਿੰਨੇ ਜਾਣੇ ਸੀ, ਇਹ ਕਿੱਥੇ ਜਾ ਰਹੇ ਸੀ?
ਇਹ ਭਾਜੀ ਸਾਨੂੰ ਇੰਨਾ ਵੀ ਨਹੀਂ ਪਤਾ ਹੈਗਾ ਵੀ ਉੱਧਰ ਕੋਈ ਵਿਆਹ ਸੀ, ਜਿੱਦਾਂ ਦਸੂਹੇ ਮੁਕੇਰੀਆਂ ਅੱਗੇ ਕਿਤੇ ਵਿਆਹ ਸੀ, ਉੱਧਰ ਜਾ ਰਹੇ।
ਵਿਆਹ ਤੋਂ ਵਾਪਸ ਆ ਰਹੇ ਸੀ।
ਅੱਛਾ ਜੀ।
ਉੱਧਰੋਂ ਵਿਆਹ ਤੋਂ ਵਾਪਸ ਆ ਰਹੇ ਸੀ, ਸੋਰੀ, ਵਿਆਹ ਤੋਂ ਵਾਪਸ ਆ ਰਹੇ ਸੀ।
ਇਹ ਸਮਝ ਵਾਪਸ ਆਉਂਦੇ ਸੀ।
ਕਿੰਨੇ ਸਾਲ ਦੀ ਜਿਵੇਂ ਬੱਚੇ ਦੀ ਉਮਰ ਹੈ, ਕੀ ਨਾਮ ਹੈਗਾ?
ਇਹਦੀ ਹਾਂ।
ਇੱਕ ਦਾ ਨਾਮ ਅਭੀ ਹੈਗਾ ਜਿਹੜਾ ਇੱਥੇ ਹੈਗਾ,
ਹਾਂ, ਮੁੰਡਾ ਸਾਡੇ ਦਾ ਅਭੀ ਨਾਂ ਜੀ, ਇਹਦੀ
ਜੀ।
ਅਭੀ ਭਗਤ।
ਉਮਰ ਹੈਗੀ ਹੈ 22 ਸਾਲ।
ਇਹ ਬਾਕੀ ਨਾਲ ਦੋਸਤ ਸੀ ਜਾਂ ਭਰਾ ਸੀ?
ਦੋਸਤ ਹੈ,
ਇਹ ਦੋਸਤ ਨੇ ਸਾਰੇ।
ਅੱਛਾ ਜੀ, ਇੱਕੋ ਜਿਹੇ ਭਾਰਗੋ ਕੈਂਪ ਦੇ ਰਹਿਣ?
ਉਹ ਵੀ 20-22 ਸਾਲ ਦਾ ਹੀ ਹੈ।
ਹਾਂ, ਸਾਰੇ ਭਾਰਤ ਕੈਂਪ ਦੇ ਤਿੰਨ ਮੁੰਡੇ ਇੱਥੇ ਦੇ ਆ,
ਅੱਛਾ ਜੀ।
ਇੱਕ ਗਾਂਧੀ ਕੈਂਪ,
ਇੱਕ ਗਾਂਧੀ ਕੈਂਪ ਦਾ, ਇੱਕ ਹੋਰ ਕਬੀਰ ਨਗਰ ਦਾ,
ਅੱਛਾ ਜੀ।
ਨਹੀਂ ਗਾਂਧੀ ਕੈਂਪ ਦਾ ਹੀ ਹੈ।
ਗਾਂਧੀ ਕੈਂਪ ਦੇ ਸਨ ਪੰਜ ਜਾਣੇ।
ਅੱਛਾ, ਇਹ ਪਤਾ ਲੱਗਿਆ ਕਿੱਦਾਂ ਹਾਦਸਾ ਹੋਇਆ?
ਸਾਨੂੰ ਭਾਜੀ ਕੁਛ ਵੀ ਨਹੀਂ ਪਤਾ ਲੱਗਿਆ।
ਅਸੀਂ ਤਾਂ ਸੁਣਿਆ ਵੀ ਮਤਲਬ ਕਿਸੇ ਗੱਡੀ ਦੇ ਨਾਲ ਵੱਜਿਆ ਤੇ ਗੱਡੀ ਦੂਜੇ ਪਾਸੇ ਟੈਂਕਰ ਆਇਆ, ਉਹਨੇ ਚੜਾ ਦਿੱਤੀ, ਇਹ ਸੁਣਿਆ ਸਰ।
ਜੀ। ਅੱਛਾ ਜੀ। ਤੇ ਕੰਮ ਕੀ ਕਰਦਾ ਸੀ?
ਮੁੰਡਾ ਮੈਨੇਜਮੈਂਟ ਦਾ, ਹੋਟਲ ਮੈਨੇਜਮੈਂਟ ਦਾ ਕੰਮ ਕਰਦਾ।
ਹੋਟਲ ਮੈਨੇਜਮੈਂਟ। ਅੱਛਾ, ਤੇ ਗੱਲ ਕਰੀਏ ਘਰ ਦੀ ਫੈਮਿਲੀ ਕਿੱਦਾਂ, ਫੈਮਿਲੀ 'ਚ ਕੌਣ ਕੌਣ ਸੀ ਇਹਨਾਂ ਦੇ?
ਉਹਦੀ ਦੋ, ਇੱਕੋ ਬੇਟਾ ਹੈਗਾ,
ਅੱਛਾ, ਇਕੱਲਾ ਇਕੱਲਾ ਸੀ।
ਕੱਲਾ ਕੱਲਾ ਵਾ।
ਇੱਕ ਸਿਸਟਰ ਹੈ, ਮਾਂ ਪਿਓ ਬਸ।
ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਦਾ ਹਾਂ ਵੀ ਇਹ ਕਿਹੜਾ ਹਾਦਸਾ ਹੋਇਆ?
ਇਹ 11 ਕੁ ਵਜੇ ਸਾਨੂੰ ਪਤਾ ਰਾਤ ਦੇ।
ਰਾਤ ਦੇ 11 ਵਜੇ।
ਇੱਕ ਅੱਜ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਸਰ, ਇੱਕ ਟਰੱਕ ਡਰਾਈਵਰ ਐਕਸੀਡੈਂਟ ਦੇ ਨਾਲ ਆਇਆ ਹੈਗਾ। ਉਹਦੀ ਕਾਫੀ ਸੀਰੀਅਸ ਇੰਜਰੀ ਹੈ, ਸਿਰ ਦੇ ਉੱਪਰ ਸੱਟ ਲੱਗੀ ਹੋਈ ਹੈ। ਉਹਦਾ ਕਾਫੀ ਸੀਰੀਅਸਨੈਸ ਨੂੰ ਦੇਖਦੇ ਹੋਏ ਆਪਾਂ ਉਹਨਾਂ ਦੇ ਪਹਿਲਾ ਇਲਾਜ ਜਿਹੜਾ ਮੁੱਢਲੀ ਇਲਾਜ ਹੁੰਦਾ, ਉਹ ਆਪਾਂ ਉਹਨਾਂ ਨੂੰ ਦੇ ਦਿੱਤਾ ਇੱਥੇ। ਉਹਨਾਂ ਨੂੰ ਆਪਾਂ ਸਰਕਾਰੀ ਹਸਪਤਾਲ ਅੰਮ੍ਰਿਤਸਰ ਰੈਫਰ ਕਰਨ ਲੱਗੇ ਹਾਂ। ਫਿਰ ਉੱਥੇ ਜਾ ਕੇ ਉਹਨਾਂ ਦਾ ਬਾਕੀ ਦਾ ਇਲਾਜ ਉੱਥੇ ਹੋਏਗਾ ਜੀ।
ਹਾਂਜੀ ਸਰ, ਜਿਹੜਾ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਇਹ ਅੱਜ ਪਿੰਡ ਲਮੀਨ ਦੇ ਵਿਖੇ ਆਪਣੇ ਕੋਲ ਇੱਕ 10 ਟਾਇਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ, ਉਹਨਾਂ ਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ, ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁੱਲ ਪੰਜ ਨੌਜਵਾਨ ਸੀ, ਜਿਸ 'ਚ ਚਾਰ ਦੀ ਔਨ the spot ਮੌਕੇ 'ਤੇ ਡੈਥ ਹੋ ਗਈ ਹੈ, ਇੱਕ ਇੰਜਰਡ ਹੈ, ਉਹ ਜਿਹੜਾ ਸਿਵਲ ਹਸਪਤਾਲ ਅਸੀਂ ਲੈ ਕੇ ਆ ਗਏ ਹਾਂ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੰਜਰਡ ਹੈਗਾ। ਬਾਕੀ ਅਸੀਂ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਹਾਂ ਕਿੱਦਾਂ ਐਕਸੀਡੈਂਟ ਹੋਇਆ ਹੈਗਾ। ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਆਊਗੀ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।